ਪੰਜਾਬ ਸਰਕਾਰ ਦੀਆਂ ਹਦਾਇਤਾਂ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਬਾਦ ਖੇਡ ਟੂਰਨਾਮੈਂਟ ਤਹਿਤ ਬੈਡਮਿੰਟਨ ਹਾਲ ਗੁਰਦਾਸਪੁਰ ਵਿਖੇ ਅੰਡਰ ਸਤਾਰਾਂ ਦੇ ਕਰਵਾਏ ਗਏ ਬੈਡਮਿੰਟਨ ਦੇ ਫਾਈਨਲ ਮੁਕਾਬਲੇ ਵਿੱਚ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਦੌਰਾਨ ਡਾਕਟਰ ਹਿਮਾਂਸ਼ੂ ਅਗਰਵਾਲ ਵੱਲੋਂ ਬੈਡਮਿੰਟਨ ਦੇ ਫਾਈਨਲ ਮੁਕਾਬਲੇ ਦੇ ਵਿਜੇਤਾ ਅੰਗਦ ਸਿੰਘ ਕੁੰਡਲ ਪਹਿਲੇ, ਅਰਵਿੰਦਰ ਕੁਮਾਰ ਦੂਜੇ ਅਤੇ ਅਨੰਤ ਬਾਵਾ ਅਤੇ ਤੁਸ਼ਾਰ ਤੀਜੇ ਸਥਾਨ ਤੇ ਰਹਿਣ ਵਾਲਿਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ।
ਹਿਮਾਂਸ਼ੂ ਅਗਰਵਾਲ ਜੀ ਸਾਡੇ ਜ਼ਿਲ੍ਹੇ ਦੀ ਸ਼ਾਨ, ਜ਼ਿਲ੍ਹੇ ਦੇ ਸਰਦਾਰ, ਜ਼ਿਲ੍ਹੇ ਦੇ ਸਰਤਾਜ ਸਾਡੇ ਵਿੱਚ ਪਹੁੰਚੇ ਨੇ।
ਚਲੋ।
ਮੈਂ ਅੱਜ ਉਹਨਾਂ ਨੂੰ ਇੱਥੇ ਗੁਰਦਾਸਪੁਰ ਬੈਡਮਿੰਟਨ ਹਾਲ ਦੇ ਵਿੱਚ ਪਹੁੰਚਣ ਤੇ ਜੀ ਆਇਆਂ ਆਖਦਾ ਔਰ ਡੀਸੀ ਸਾਹਿਬ ਇਹਨਾਂ ਛੋਟੇ ਖਿਡਾਰੀਆਂ ਦੇ ਨਾਲ ਮੁਲਾਕਾਤ ਕਰਦੇ ਹੋਏ, ਜਾਣ ਪਹਿਚਾਣ ਕਰਦੇ ਹੋਏ।
क्या नाम है बेटा? ਅਗਰਿਮ। ਅਗਰਿਮ ਹੀ ਰਹਿਣਾ ਤੂੰ। ਕਿੰਨੇ ਦਾ ਬੇਟਾ ਹੈ? ਅੱਜ ਸਰ ਦਾ ਹੀ ਬੇਟਾ ਹੈ। ਅੱਛਾ ਅੱਛਾ।
ਇਹ ਸਾਰੇ ਸਟੇਟ ਸਟੇਟ ਪਲੇਅਰ ਨੇ।
ਆਪਣੇ ਆਪਣੇ ਕੈਟੇਗਰੀ, ਏਜ ਕੈਟੇਗਰੀ।
ਸਟੇਟ ਪਾਰਟਿਸਪੇਟ ਹੈ ਸਰ।
ਹੁਣ ਆਪਾਂ
ਉਹਨਾਂ ਦੇ ਨਾਲ ਨੇ ਉਹਨਾਂ ਨੂੰ ਜਿਹੜੀ ਹੈ ਜਾਣਕਾਰੀ ਦਿੰਦੇ ਹੋਏ ਸਾਡੇ ਜ਼ਿਲ੍ਹਾ ਖੇਡ ਅਫਸਰ
ਚੋਣ ਬੱਚਾ
ਸਰਦਾਰ ਸਿਮਰਨਜੀਤ ਸਿੰਘ ਜੀ ਤੇ ਨਾਲ ਉਹਨਾਂ ਦੇ ਸਮੁੱਚੀ ਟੀਮ, ਸਮੋਸਾ ਦੇ ਕੋਚ ਸਾਹਿਬਾਨ, ਮੈਡਮ ਕੋਮਲ ਵਰਮਾ ਜੀ, ਆਕਾਸ਼ ਵਰਮਾ ਜੀ, ਸਿੰਮੀ ਮਿਨਹਾਸ ਜੀ।
ਠੀਕ ਹੈ ਬੱਚੋ। ਤੇ ਅੰਗਦ ਕੋਸ਼ਿਸ਼ ਕਰੂਗਾ ਕਿ ਮੈਂ ਕਿਸੇ ਨੂੰ ਪਾਸੇ ਨਹੀਂ ਲੱਗਣ ਦੇਣਾ, ਮੈਂ ਜਿੱਤ ਕੇ ਰਹਿਣਾ ਹੈ। ਠੀਕ ਹੈ, ਤਾਂ ਇਹ ਆਪਣਾ ਇਸ ਇਹੀ ਮੋਟਿਵ ਸੀਗਾ ਕਿ ਤੁਸੀਂ ਆਪਣਾ ਟੂਰਨਾਮੈਂਟ ਜਿਹੜਾ ਇਹ ਕਰਕੇ ਕਰਵਾਇਆ ਹੈਗਾ, ਹੋਰ ਮਿਹਨਤ ਕਰੋ। ਅਗਲੇ ਸਾਲ ਜਿਹੜਾ ਸਾਡਾ ਦੋ ਹਜ਼ਾਰ ਚੌਵੀ ਦਾ ਟੂਰਨਾਮੈਂਟ ਹੋਊਗਾ, ਅਸੀਂ ਹੋਰ ਥੋੜਾ ਵੱਡਾ ਸਕੇਲ ਕਰਾਂਗੇ। ਸਾਨੂੰ ਸਾਰਿਆਂ ਨੂੰ ਇਹ ਚਾਹੀਦਾ ਕਿ ਤੁਸੀਂ ਮਿਹਨਤ ਕਰਦੇ ਰਹੋ। ਕੋਈ ਮਾੜੀ ਮੋਟੀ ਜਿਹੜੀ ਤੁਹਾਡੀ ਕੋਈ ਕਹੇ ਕਿ ਬਈ ਚੱਲ ਆਪਾਂ ਕਿਤੇ ਘੁੰਮ ਫਿਰ ਆਈਏ, ਕੋਈ ਇਸ ਪਾਸੇ ਲੱਗ ਜਾਈਏ, ਬਿਲਕੁਲ ਨਹੀਂ ਧਿਆਨ ਦੇਣਾ। ਇਹ ਤੁਹਾਡਾ ਮੰਦਰ ਹੈਗਾ, ਜੇ ਬੈਡਮਿੰਟਨ ਖੇਡਦੇ ਹੋ ਤਾਂ ਇਹ ਤੁਹਾਡਾ ਮੰਦਰ ਹੈ, ਇਸ ਪਾਸੇ ਆਪਣਾ ਧਿਆਨ ਦਿਓ, ਸਾਰਾ ਜ਼ੋਰ ਲਾਓ। ਜੋ ਤੁਹਾਨੂੰ ਚਾਹੀਦਾ ਹੈ, ਕੋਚ ਸਾਹਿਬ ਨੂੰ ਦੱਸੋ, ਸਾਨੂੰ ਦੱਸੋ, ਅਸੀਂ ਸਰਕਾਰ ਤੋਂ ਲੈ ਕੇ ਆਵਾਂਗੇ। ਜਿਵੇਂ ਸਾਡੇ ਪ- ਇਹ ਅਗਰਵਾਲ ਸੰਮੇਲਨ ਸਾਨੂੰ ਮਿਲ ਗਏ, ਇਸੇ ਤਰ੍ਹਾਂ ਸਾਨੂੰ ਇਹਨਾਂ ਦਾ ਵੀ ਸਾਥ ਮਿਲਦਾ ਰਹੂਗਾ ਤੇ ਅਸੀਂ ਤੁਹਾਨੂੰ ਹੋਰ ਤੁਹਾਨੂੰ ਫੈਸਿਲਿਟੀਜ਼ ਪ੍ਰੋਵਾਈਡ ਕਰਾਵਾਂਗੇ। ਠੀਕ ਹੈ ਬੇਟਾ, ਚਲੋ।
ਠੀਕ ਹੈ, ਹਾਂ ਬਿਲਕੁਲ, ਢਾਈ ਵਜੇ ਖਤਮ ਕਰਨਾ ਆਪਾਂ। ਵੀਹ ਵੀ ਓਵਰ ਨਹੀਂ, ਵੀਹ ਵੀ ਓਵਰ ਤੱਕ ਨਹੀਂ ਕਰਦਾ।
ਮਾਰ। ਸਰ।